ਇਹ ਇੰਨੀ ਜ਼ਿਆਦਾ ਅੱਗੇ ਵੱਧ ਗਏ ਆ ਕਿ ਸਾਡੇ ਗਲਮੇ ਨੂੰ ਹੱਥ ਪਾਉਣ ਲੱਗ ਗਏ ਆ। ਇਹਨਾਂ ਨੂੰ ਰੋਕਣ ਦੇ ਲਈ ਅਸੀਂ ਇਹ ਅੱਜ ਜਿਹੜਾ ਕੱਲ੍ਹ ਹੁਸ਼ਿਆਰ ਪਰਸੋਂ ਹੁਸ਼ਿਆਰਪੁਰ ਮਾਰਚ ਕੱਢਿਆ ਸੀ ਤੇ ਅੱਜ ਟਾਂਡੇ ਵਿਖੇ ਸਮੂਹ ਟਾਂਡੇ ਸ਼ਹਿਰ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਚਾਹੇ ਰਾਜਨੀਤਿਕ, ਧਾਰਮਿਕ,
ਕੀ ਸਾਡੇ ਤੇ ਉੱਤੇ ਪ੍ਰਵਾਸੀ ਹਾਵੀ ਹੋ ਰਹੇ ਨੇ? ਇਹਨਾਂ ਦੀ ਦਿਨ ਬ ਦਿਨ ਗਿਣਤੀ ਵੱਧ ਰਹੀ ਹੈ ਸਿਰਫ ਇੱਕ ਵੋਟ ਬੈਂਕ ਵਾਸਤੇ। ਪੰਚਾਇਤਾਂ ਪੰਚਾਇਤਾਂ ਵੀ ਜਾਣ ਬੁੱਝ ਕੇ, ਮੈਂ ਪਿਛਲੀਆਂ ਪੰਚਾਇਤਾਂ ਨੂੰ ਵੀ ਦੇਖਿਆ ਹੈ, ਹੁਣ ਦੀਆਂ ਵੀ ਦੇਖ ਰਿਹਾ, ਬਹੁਤ ਸਾਰੇ ਸਰਪੰਚਾਂ ਨੇ, ਬਹੁਤ ਸਾਰੇ ਐਮਸੀਆਂ ਨੇ ਵੋਟਾਂ ਸਿਰਫ ਇਸ ਕਰਕੇ ਇਹਨਾਂ ਦੀਆਂ ਬਣਾ ਦਿੱਤੀਆਂ ਕਿ ਸਾਡੀ ਜਿਹੜੀ ਵੋਟ ਬੈਂਕ ਆ ਵੱਧ ਜਾਏ। ਪਰ
ਪ੍ਰਵਾਸੀ ਵੱਲੋਂ ਇੱਕ ਬਹੁਤ ਦਰਿੰਦਗੀ ਵਾਲਾ ਜਿਹੜਾ ਉਹ ਕਾਰਜ ਕੀਤਾ ਗਿਆ, ਉਹਦੇ ਨਾਲ ਪੰਜਾਬ ਦੇ ਵਿੱਚ ਸਮੂਹ ਭਾਈਚਾਰੇ ਦੇ ਪੰਜਾਬੀਆਂ ਦੇ ਹਿਰਦੇ ਵਲੂੰਧਰੇ ਗਏ ਹੈ ਔਰ ਇੱਕ ਰੋਹ ਹੈ ਉਹਨਾਂ ਪ੍ਰਵਾਸੀਆਂ ਦੇ ਖਿਲਾਫ। ਅਸੀਂ ਅੱਜ ਇਹ ਜਿਹੜਾ ਰੋਸ ਮਾਰਚ ਇਸ ਕਰਕੇ ਕੱਢਿਆ ਹੈ ਕਿ ਇਹਨਾਂ ਦਾ ਸਾਡੇ ਪੰਜਾਬੀਆਂ ਨਾਲੋਂ ਵਿਹਾਰ ਵੱਖਰਾ ਹੈ, ਸਮਝ ਵੱਖਰੀ ਹੈ, ਰਹਿਣੀ ਸਹਿਣੀ ਵੱਖਰੀ ਹੈ। ਲਗਾਤਾਰ ਇਹ ਕ੍ਰਿਮੀਨਲ ਐਕਟੀਵਿਟੀਜ਼ ਕਰ ਰਹੇ ਹੈ।
ਪੰਜਾਬ ਗੌਰਮੈਂਟ ਨੂੰ ਜਿਹੜਾ ਆ ਇਹ ਮਤਾ ਪਾਉਣਾ ਚਾਹੀਦਾ ਤੇ ਅਸੀਂ ਉਹਦੇ ਵਿੱਚ ਪਿੰਡਾਂ ਦੀਆਂ ਪੰਚਾਇਤਾਂ ਨੂੰ ਤੇ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਪੰਚਾਇਤਾਂ ਦੇ ਮਤੇ ਪਾ ਕੇ ਆਪਣੇ ਆਪਣੇ ਸੈਕਟਰੀਆਂ ਨੂੰ, ਬੀਡੀਓ ਦਫ਼ਤਰ ਨੂੰ ਪਹੁੰਚਦੇ ਕਰੋ, ਤਾਂ ਕਿ ਪੰਜਾਬ ਸਰਕਾਰ ਦੇ ਵੀ ਹੱਥ ਮਜ਼ਬੂਤ ਕਰੀਏ ਕਿ ਉਹ ਮਤਾ ਪਾਉਣ ਦੇ ਵਿੱਚ ਕਾਮਯਾਬ ਹੋਵੇ।
ਕਿ ਇੱਥੇ ਜਿੰਨੇ ਵੀ ਲੀਡਰ ਆਏ ਨੇ, ਉਹਨਾਂ ਨੇ ਕਦੇ ਪੰਜਾਬ ਦਾ ਨਹੀਂ ਸੋਚਿਆ। ਹਮੇਸ਼ਾ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਪੰਜਾਬੀਅਤ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਰੜਾ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਸੀ ਕਿ ਸਾਡਾ ਡੀਐਨਏ ਜਿਹੜਾ ਹੈ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਇਹਨਾਂ ਦੇ ਉੱਤੇ ਹਿਮਾਚਲ ਦੀ ਤਰਜ਼ ਦੇ ਉੱਤੇ ਕਾਨੂੰਨ ਬਣਾ ਕੇ ਪਾਬੰਦੀ ਲਾਈ ਜਾਵੇ ਤਾਂ ਕਿ ਇਹ ਪੰਜਾਬ ਦੀ ਧਰਤੀ ਸ਼ਾਮਲਾਟ ਨਹੀਂ ਹੈ ਜਿਹੜਾ ਆਇਆ ਕਿ ਇਸ ਧਰਤੀ ਤੇ ਆਪਣਾ ਦਾਅਵਾ ਪੇਸ਼ ਕਰੇ। ਪੰਜਾਬ ਦੀ ਧਰਤੀ ਪੰਜਾਬੀਆਂ ਦੀ ਹੈ ਤੇ ਪੰਜਾਬ ਦੇ ਵਿੱਚ ਜੇਕਰ ਇਸ ਤਰ੍ਹਾਂ ਦੇ ਅਪਰਾਧ ਨੂੰ ਨੱਥ ਪਾਉਣੀ ਹੈ ਤੇ ਸਰਕਾਰ ਨੂੰ ਇਹ ਉਪਰਾਲਾ ਕਰਨਾ ਪਵੇਗਾ।
ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਮਤੇ ਪਾਓ ਕਿ ਇਹਨਾਂ ਨੂੰ ਇੱਥੇ ਰਿਹਾਇਸ਼ ਜਿਹੜੀ ਹੈ ਪਰਮਾਨੈਂਟ ਨਹੀਂ ਦਿੱਤੀ ਜਾਏਗੀ, ਇਹਨਾਂ ਦੀਆਂ ਵੋਟਾਂ ਨਹੀਂ ਬਣਾਈਆਂ ਜਾਣਗੀਆਂ। ਇੱਦਾਂ ਹੀ ਐਮਸੀ, ਕੌਂਸਲ, ਨਗਰ ਕੌਂਸਲ ਜਿੰਨੀਆਂ ਵੀ ਹੈਗੀਆਂ, ਸਾਰੀਆਂ ਸਭਾਵਾਂ ਨੂੰ ਇਹ ਬੇਨਤੀ ਕੀਤੀ ਆ ਕਿ ਆਪਣੇ ਆਪਣੇ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ, ਆਪਣੇ ਫਰਜ਼ ਸਮਝਦੇ ਹੋਏ ਸਾਰੇ ਜਣੇ ਮਤੇ ਪਾਉਣ ਕਿ ਇਹਨਾਂ ਨੂੰ ਇੱਥੇ ਪੱਕੇ ਬਸਿੰਦੇ ਨਹੀਂ ਬਣਾਇਆ ਜਾਏਗਾ। ਦੂਸਰੀ, ਨੌਜਵਾਨਾਂ ਨੂੰ ਪੰਜਾਬ ਦੇ ਨੂੰ ਅਪੀਲ ਕੀਤੀ ਹੈ ਕਿ ਆਓ ਤੁਸੀਂ ਆਪਣਾ ਰੁਜ਼ਗਾਰ ਇੱਥੇ ਸੰਭਾਲੋ। ਜਿੰਨਾ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਉਹ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਉਹ ਹਟਾਏ ਜਾਣ।
ਪਰ ਜਿਹੜੇ ਕ੍ਰਿਮੀਨਲ ਮਾਈਂਡਡ ਨੇ, ਜਿਹੜੇ ਪੰਜਾਬ ਦਾ ਘਾਣ ਕਰ ਰਹੇ ਨੇ, ਪੰਜਾਬੀਅਤ ਦਾ ਘਾਣ ਕਰ ਰਹੇ ਨੇ, ਉਹਨਾਂ ਨੂੰ ਨਹੀਂ ਬਖਸ਼ਿਆ ਜਾਏਗਾ। ਸੋ ਅਲਟੀਮੇਟਮ ਦਿੱਤਾ ਗਿਆ ਹੈ ਤੇ ਦੋ ਦਿਨ ਬਾਅਦ ਅਸੀਂ ਜੇ ਇਸ ਦਾ ਕੋਈ ਹੱਲ ਨਾ ਨਿਕਲਿਆ, ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹਦਾ ਕੋਈ ਹੱਲ ਨਾ ਕੱਢਿਆ, ਤੇ ਅਸੀਂ ਅ, ਡਿਪਟੀ ਸਾਹਿਬ ਨੂੰ ਤੇ ਤਹਿਸੀਲਦਾਰ ਸਾਹਿਬ ਨੂੰ ਅਸੀਂ ਅ, ਆਪਣਾ ਮੰਗ ਪੱਤਰ ਜਿਹੜਾ ਦੇ ਦਿੱਤਾ ਆ, ਤੇ ਜੇ ਦੋ ਦਿਨ ਦੇ ਵਿੱਚ ਵਿੱਚ ਇਹ ਇਹਨਾਂ ਦਾ ਕੋਈ ਹੱਲ ਨਾ ਸੋਚਿਆ ਗਿਆ ਤੇ ਫਿਰ ਅਸੀਂ ਜਿਹੜਾ ਹੈਗਾ ਇਸ ਮੁਹਿੰਮ ਨੂੰ ਥੋੜਾ ਵੱਡੇ ਲੈਵਲ ਤੇ ਦੇਖ- ਕਰਾਂਗੇ।
ਹੁਸ਼ਿਆਰਪੁਰ ਵਿੱਚ ਪੰਜ ਸਾਲਾ ਬੱਚੇ ਦੇ ਕਤਲ ਦੇ ਵਿਰੋਧ ਵਿੱਚ ਟਾਂਡਾ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਕੱਢਿਆ ਵਿਸ਼ਾਲ ਰੋਸ ਮਾਰਚ। ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿੱਤਾ ਮੰਗ ਪੱਤਰ, ਕਿਹਾ ਪੰਜਾਬ ਵਿੱਚ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦੀ ਤੁਰੰਤ ਸ਼ਨਾਖਤ ਕੀਤੀ ਜਾਵੇ ਅਤੇ ਸਖਤੀ ਵਰਤੀ ਜਾਵੇ। ਦੱਸ ਦਈਏ ਕਿ ਹੁਸ਼ਿਆਰਪੁਰ ਵਿੱਚ ਇੱਕ ਪ੍ਰਵਾਸੀ ਵੱਲੋਂ ਪੰਜ ਸਾਲ ਬੱਚੇ ਦਾ ਦਰਿੰਦਗੀ ਨਾਲ ਕੀਤੇ ਗਏ ਕਤਲ ਦੇ ਵਿਰੋਧ ਵਿੱਚ ਟਾਂਡਾ ਵਿਖੇ ਸਮੂਹ ਸਿੱਖ ਕਿਸਾਨ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਹੋਏ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ। ਟਾਂਡਾ ਦਾਣਾ ਮੰਡੀ ਤੋਂ ਆਰੰਭ ਹੋਏ ਰੋਸ ਮਾਰਚ ਵਿੱਚ ਮਿਸ਼ਲ ਪੰਜ ਆਬ, ਆਵਾਜ਼ੇ ਕੌਮ, ਰਾਜ ਕਰੇਗਾ ਖਾਲਸਾ, ਗੱਤਕਾ ਅਖਾੜਾ ਟਾਂਡਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਧੰਨ ਧੰਨ ਬਾਬਾ ਬੁੱਢਾ ਸਾਹਿਬ, ਗ੍ਰੰਥੀ ਸਭਾ ਪੰਜਾਬ, ਗੁਰਮਤਿ ਪ੍ਰਚਾਰ ਸੇਵਾ ਸਿਮਰਨ ਸੁਸਾਇਟੀ ਟਾਂਡਾ, ਸ਼ਿਵ ਸੈਨਾ ਪੰਜਾਬ, B K U Azad Punjab, B K U Lachowal, Shri Guru Ravidas welfare society ਤੇ ਹੋਰਨਾਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਭਾਗ ਲਿਆ। ਇਸ ਮੌਕੇ ਸੰਬੋਧਨ ਕਰਦਿਆਂ ਭਾਈ ਗੁਰਪ੍ਰੀਤ ਸਿੰਘ ਖਾਲਸਾ, ਨਵਜੋਤ ਸਿੰਘ ਮਸੀਤੀ, ਕਿਸਾਨ ਆਗੂ ਅਮਰਜੀਤ ਸਿੰਘ ਰੜਾ, ਜਥੇਦਾਰ ਮਨਜੀਤ ਸਿੰਘ ਖਾਲਸਾ, ਮਾਸਟਰ ਕੁਲਦੀਪ ਸਿੰਘ ਮਸੀਤੀ, ਸ਼ਿਵ ਸੈਨਾ ਪੰਜਾਬ ਤੋਂ ਜੱਟਾਂ ਤੇ ਹੋਰਨਾਂ ਨੁਮਾਇੰਦਿਆਂ ਨੇ ਹੁਸ਼ਿਆਰਪੁਰ ਵਿੱਚ ਪ੍ਰਵਾਸੀ ਮਜ਼ਦੂਰ ਵੱਲੋਂ ਪੰਜ ਸਾਲ ਬੱਚੇ ਦਾ ਦਰਿੰਦਗੀ ਨਾਲ ਕੀਤੇ ਗਏ ਕਤਲ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਅਤੇ ਦੋਸ਼ੀ ਮੁਲਜ਼ਮ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਕੀਤੀ। ਮੰਗ ਕੀਤੀ ਕਿ ਪ੍ਰਵਾਸੀ ਲੋਕਾਂ ਦਾ ਪੰਜਾਬ ਵਿੱਚ ਵੱਧ ਰਹੇ ਪ੍ਰਵਾਸ ਨੂੰ ਰੋਕਿਆ ਜਾਵੇ, ਪ੍ਰਵਾਸੀਆਂ ਵੱਲੋਂ ਨਾਜਾਇਜ਼ ਕਬਜ਼ੇ ਕਰਕੇ ਚਲਾਏ ਜਾ ਰਹੇ ਕਾਰੋਬਾਰ ਬੰਦ ਕਰਵਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਾਰੋਬਾਰ ਸ਼ੁਰੂ ਕਰਵਾਉਣੇ ਚਾਹੀਦੇ ਨੇ, ਪ੍ਰਵਾਸੀਆਂ ਦੇ ਆਧਾਰ ਕਾਰਡ ਬਣਾਉਣ ਤੇ ਰੋਕ ਲਗਾਈ ਜਾਵੇ। ਵਿਸ਼ਾਲ ਰੋਸ ਮਾਰਚ ਦੀ ਸਮਾਪਤੀ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਦੇ ਨਾਮ ਤੇ ਮੰਗ ਪੱਤਰ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਨੂੰ ਸੌਂਪਿਆ ਗਿਆ।
ਅੱਜ ਦਾ ਜਿਹੜਾ ਮਾਮਲਾ ਹੈਗਾ ਹੈ ਔਰ ਕੀ ਕਹਿਣਾ ਚਾਹੋਗੇ ਜੋ ਪੰਜਾਬੀਆਂ ਦੇ ਉੱਤੇ ਪ੍ਰਵਾਸੀ ਭਾਰਤੀ ਨਿਹੱਥੇ ਹੋ ਕੇ ਵਾਰ ਕਰਦੇ ਨਜ਼ਰ ਆ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਇਕੱਠ ਆਪਾਂ ਸਾਰੇ ਜਾਣਦੇ ਹਾਂ ਕਿ ਹੁਸ਼ਿਆਰਪੁਰ ਪਿਛਲੇ ਦਿਨੀ ਜਿਹੜਾ ਇੱਕ ਪ੍ਰਵਾਸੀ ਵੱਲੋਂ ਮਾਸੂਮ ਪੰਜ ਸਾਲ ਦਾ ਬੱਚਾ ਹਰਜੀਤ ਦੀ ਜਿਹੜੀ ਆ ਦਰਿੰਦਗੀ ਭਰੇ ਤਰੀਕੇ ਦੇ ਨਾਲ ਹੱਤਿਆ ਕੀਤੀ ਗਈ ਆ, ਉਹਦੇ ਸੰਬੰਧ ਦੇ ਵਿੱਚ ਇਹ ਅੱਜ ਰੋਸ ਮਾਰਚ ਜਿਹੜਾ ਰੱਖਿਆ ਗਿਆ ਹੈ ਕਿ ਇੱਥੇ ਜਿਹੜਾ ਪੰਜਾਬ ਦੇ ਵਿੱਚ ਤਰਸ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਵਸਾਇਆ ਸੀ, ਆਏ ਸੀ ਆਪਣਾ ਰੁਜ਼ਗਾਰ ਕਰਨ ਦੇ ਲਈ, ਪਰ ਇਹ ਇੰਨੀ ਜ਼ਿਆਦਾ ਅੱਗੇ ਵੱਧ ਗਏ ਆ ਕਿ ਸਾਡੇ ਗਲਮੇ ਨੂੰ ਹੱਥ ਪਾਉਣ ਲੱਗ ਗਏ ਆ।
ਇੱਥੇ ਰੱਖਿਓ।
ਇਹਨਾਂ ਨੂੰ ਰੋਕਣ ਦੇ ਲਈ ਅਸੀਂ ਇਹ ਅੱਜ ਜਿਹੜਾ ਕੱਲ੍ਹ ਹੁਸ਼ਿਆਰ ਪਰਸੋਂ ਹੁਸ਼ਿਆਰਪੁਰ ਮਾਰਚ ਕੱਢਿਆ ਸੀ ਤੇ ਅੱਜ ਟਾਂਡੇ ਵਿਖੇ ਸਮੂਹ ਟਾਂਡੇ ਸ਼ਹਿਰ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਚਾਹੇ ਰਾਜਨੀਤਿਕ, ਧਾਰਮਿਕ, ਸਭ ਦਾ ਨਾਮ ਲਵੇ ਬਹੁਤ ਨਾਂ ਹੋ ਜਾਣੇ ਆ।
ਬੇਟਾ, ਥੋੜੀ ਬਾਂਹ ਲੰਬੀ ਕਰ ਲੈ, ਪਿੱਛੇ
ਰਾਜਨੀਤਿਕ, ਧਾਰਮਿਕ, ਸਮਾਜਿਕ, ਕਿਸਾਨ ਜਥੇਬੰਦੀਆਂ ਜਿੰਨੀਆਂ ਵੀ, ਸਭ ਨੇ ਰਲ ਕੇ ਇਹ ਉਪਰਾਲਾ ਕੀਤਾ ਹੈ।
ਛੱਡ ਦੇ, ਛੱਡ ਦੇ, ਛੱਡ ਦੇ।
ਉਹਦੇ ਵਿੱਚ ਅੱਜ ਦਾ ਜਿਹੜਾ ਮੁੱਖ ਏਜੰਡਾ ਉਹ ਇਹ ਸੀ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਬਾਹਰੋਂ ਆਉਂਦੇ ਆ ਰੁਜ਼ਗਾਰ ਦੇ ਲਈ, ਉਹਨਾਂ ਨੂੰ ਇੱਥੇ ਜਿਹੜੀ ਆ ਜ਼ਮੀਨ ਜਿਹੜੀ ਆ ਨਾ ਲੈਣ ਦਿੱਤੀ ਜਾਵੇ। ਪੰਜਾਬ ਸਰਕਾਰ ਜਿਹੜਾ ਵਿਧਾਨ ਸਭਾ ਦੇ ਵਿੱਚ ਮਤਾ ਪਾਵੇ, ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਮਤੇ ਪਾਓ ਕਿ ਇਹਨਾਂ ਨੂੰ ਇੱਥੇ ਰਿਹਾਇਸ਼ ਜਿਹੜੀ ਹੈ ਪਰਮਾਨੈਂਟ ਨਹੀਂ ਦਿੱਤੀ ਜਾਏਗੀ, ਇਹਨਾਂ ਦੀਆਂ ਵੋਟਾਂ ਨਹੀਂ ਬਣਾਈਆਂ ਜਾਣਗੀਆਂ।
ਉਹ ਯਾਰ ਕੀ ਕਰਦਾ ਪਿਆ, ਛੱਡ ਦੇ। ਆਈਡੀ ਕੱਟ ਹੁੰਦੀ।
ਇੱਦਾਂ ਹੀ ਐਮਸੀ ਕੌਂਸਲ, ਨਗਰ ਕੌਂਸਲ ਜਿੰਨੀਆਂ ਵੀ ਹੈਗੀਆਂ, ਸਾਰੀਆਂ ਸਭਾਵਾਂ ਨੂੰ ਇਹ ਬੇਨਤੀ ਕੀਤੀ ਆ ਕਿ ਆਪਣੇ ਆਪਣੇ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ, ਆਪਣੇ ਫਰਜ਼ ਸਮਝਦੇ ਹੋਏ ਸਾਰੇ ਜਣੇ ਮਤੇ ਪਾਉਣ ਕਿ ਇਹਨਾਂ ਨੂੰ ਇੱਥੇ ਪੱਕੇ ਬਸਿੰਦੇ ਨਹੀਂ ਬਣਾਇਆ ਜਾਏਗਾ। ਦੂਸਰੀ, ਨੌਜਵਾਨਾਂ ਨੂੰ ਪੰਜਾਬ ਦੇ ਨੂੰ ਅਪੀਲ ਕੀਤੀ ਹੈ ਕਿ ਆਓ ਤੁਸੀਂ ਆਪਣਾ ਰੁਜ਼ਗਾਰ ਇੱਥੇ ਸੰਭਾਲੋ। ਜਿੰਨਾ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਉਹ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਉਹ ਹਟਾਏ ਜਾਣ, ਤੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਤੁਸੀਂ ਆਪਣਾ ਰੁਜ਼ਗਾਰ ਸੰਭਾਲੋ। ਪਿੰਡਾਂ ਪਿੰਡਾਂ ਦੇ ਵਿੱਚ ਤੁਸੀਂ ਹੋਮ ਡਿਲੀਵਰੀ ਦਿਓ। ਜਿੱਦਾਂ ਇਹ ਜਾਂਦੇ ਆ ਨਾ ਮੋਟਰਸਾਈਕਲ ਲੈ ਕੇ, ਤੁਸੀਂ ਇੱਕ ਜਗ੍ਹਾ ਆਪਣਾ ਮਟੀਰੀਅਲ ਮੰਡੀ ਦੇ ਵਿੱਚੋਂ ਚਾਹੇ ਰਲ ਕੇ ਖਰੀਦੋ, ਚਾਹੇ ਫਲ ਫਰੂਟ, ਸਬਜ਼ੀਆਂ, ਗਰੋਸਰੀ ਜੋ ਵੀ ਆ ਉਹ ਰਲ ਕੇ ਖਰੀਦੋ, ਤੇ ਤੁਸੀਂ ਪਿੰਡਾਂ ਦੇ ਵਿੱਚ ਹੋਮ ਡਿਲੀਵਰੀ ਦਿਓ। ਉਹਦੇ ਵਿੱਚ ਆਪਣੇ ਹੈਲਪਲਾਈਨ ਨੰਬਰ ਜਾਰੀ ਕਰੋ। ਅਸੀਂ ਵੀ ਜਿਹੜੀ ਆ ਮੀਡੀਆ ਥਰੂ ਉਹਨੂੰ ਜਿਹੜੀ ਉਹ ਆਵਾਜ਼ ਤੁਹਾਡੀ ਨੂੰ ਬੁਲੰਦ ਕਰਾਂਗੇ ਰਲ ਕੇ, ਤੇ ਆਪਣੇ ਨੌਜਵਾਨਾਂ ਦੇ ਹੱਥ ਜਿਹੜਾ ਰੁਜ਼ਗਾਰ ਦਿੱਤਾ ਜਾਵੇ। ਤੇ ਜਿੰਨੇ ਵੀ ਸਾਡੇ ਇੱਥੇ ਜ਼ਿਮੀਂਦਾਰ ਭਰਾਵਾਂ ਨੂੰ ਪ੍ਰਵਾਸੀਆਂ ਦੀ ਲੋੜ ਆ, ਉਹ ਅਸੀਂ ਇਹ ਪੁਆਇੰਟ ਇਹ ਵੀ ਰੱਖਿਆ ਕਿ ਉਹਦੇ ਵਿੱਚ ਜਿੰਨੀਆਂ ਵੀ ਪਿੰਡਾਂ ਦੀਆਂ ਪੰਚਾਇਤਾਂ ਆ, ਜਿਹੜੇ ਵੀ ਪਿੰਡਾਂ ਦੇ ਵਿੱਚ ਪ੍ਰਵਾਸੀ ਚਾਹੇ ਗੰਨੇ ਦੀ ਛਿਲਾਈ ਲਈ ਆਉਂਦੇ, ਝੋਨੇ ਦੀ ਲਵਾਈ ਲਈ, ਕਣਕ ਵਢਾਈ ਲਈ, ਹੋਰ ਕਿਸੇ ਕੰਮ ਲਈ ਵੀ ਆਉਂਦੇ ਆ, ਚਾਹੇ ਕੋਈ ਰਾਜ ਮਿਸਤਰੀ ਦਾ ਕੰਮ ਕਰਦੇ ਆ, ਉਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਆ ਪਿੰਡ ਦੀ ਪੰਚਾਇਤ ਕੋਲ ਹੋਏਗੀ, ਇਸੇ ਤਰ੍ਹਾਂ ਹੀ ਬਲਾਕ ਦੇ ਥਾਣੇ ਦੇ ਵਿੱਚ ਹੋਏਗੀ, ਤੇ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਦੀ ਐਮਸੀ ਕੋਲ ਜਿਹੜੀ ਆ ਆਇਡੈਂਟੀਫਿਕੇਸ਼ਨ ਹੋਏਗੀ ਤੇ ਥਾਣੇ ਦੇ ਵਿੱਚ ਹੋਏਗੀ। ਉਹਦੇ ਨਾਲ ਕ੍ਰਾਈਮ ਜਿਹੜਾ ਘਟੇਗਾ। ਤੇ ਜਿੰਨੇ ਇੱਥੇ ਅਪਰਾਧਿਕ ਮੁਲਜ਼ਮ ਜਿਹੜੇ ਉਹ ਰਹਿੰਦੇ, ਜਿਵੇਂ ਹੁਸ਼ਿਆਰਪੁਰ ਦੇ ਵਿੱਚ ਦੋ ਦਰਜਨ ਤੋਂ ਵੱਧ ਪਰਸੋਂ ਜਿਹੜੇ ਜਦੋਂ ਛਾਪੇਮਾਰੀ ਹੋਈ ਆ ਤਾਂ ਉਹ ਦੌੜੇ ਆ। ਜਿਸ ਇਸ ਪ੍ਰਵਾਸੀ ਨੇ ਕਤਲ ਕੀਤਾ ਹੈ, ਸੱਤ ਸਾਲ ਪਹਿਲਾਂ ਵੀ ਉਹ ਯੂਪੀ ਦੇ ਵਿੱਚ ਜੇਲ੍ਹ ਕੱਟ ਕੇ ਆਇਆ, ਕ੍ਰਿਮੀਨਲ ਰਿਕਾਰਡ ਆ ਉਹਦਾ। ਤੇ ਇਹਨਾਂ ਦੀਆਂ ਜਿਹੜੀਆਂ ਵੋਟਾਂ ਆ ਪੰਜਾਬ ਦੇ ਵਿੱਚ ਕੱਟੀਆਂ ਜਾਣ। ਦੋਹਰੀ ਨਾਗਰਿਕਤਾ ਇਹ ਲਈ ਬੈਠੇ ਆ, ਪੰਜਾਬ ਤੋਂ ਬਾਹਰ ਵੀ ਇਹਨਾਂ ਦੀਆਂ ਵੋਟਾਂ ਬਣੀਆਂ ਤੇ ਇੱਥੇ ਹੀ ਬਣਾ ਰਹੇ ਆ। ਖਾਸ ਕਰਕੇ ਜਿਹੜੀਆਂ ਰਾਜਨੀਤਿਕ ਵੋਟ ਬੈਂਕ ਵਾਲੀਆਂ ਪਾਰਟੀਆਂ ਆ, ਉਹਨਾਂ ਨੂੰ ਇਹ ਅਪੀਲ ਹੈ ਕਿ ਪੰਜਾਬ ਦਾ ਬੇੜਾ ਗਰਕ ਨਾ ਕਰੋ। ਤੁਹਾਡੇ ਇਸ ਇੱਕ ਕਦਮ ਨੇ ਪਹਿਲਾਂ ਹੀ ਪੰਜਾਬ ਦਾ ਬੇੜਾ ਇੰਨਾ ਗਰਕ ਕਰ ਦਿੱਤਾ ਕਿ ਸਾਡੇ ਗਲਬੇ ਨੂੰ ਜਿਹੜੇ ਪ੍ਰਵਾਸੀ ਹੱਥ ਪਾਉਣ ਲੱਗ ਗਏ ਆ।
ਬੇਟਾ ਮੋਬਾਈਲ ਪਿੱਛੇ ਰੱਖ।
ਜਿਹੜੇ ਆਪਣੇ ਨਿੱਜੀ ਮੁਫਾਦ ਦੇ ਲਈ ਵੋਟ ਬੈਂਕ ਬਣਾਉਣਾ ਪ੍ਰਵਾਸੀਆਂ ਦਾ ਬੰਦ ਕਰੋ, ਨਹੀਂ ਤਾਂ ਪੰਜਾਬ ਦੀ ਨੌਜਵਾਨੀ ਜਾਗ ਚੁੱਕੀ ਹੈ। ਨੇਪਾਲ ਵਾਲਾ ਹਾਲ ਜਿਹੜਾ ਆ ਫਿਰ ਲੀਡਰਾਂ ਦਾ ਵੀ ਹੋਏਗਾ।
ਕੀ ਲੱਗਦਾ ਕਿ ਹਿਮਾਚਲ ਦੀ ਤਰਜ਼ ਤੇ ਜੇ ਕਹਿ ਲਿਆ ਜਾਵੇ ਤੇ ਕਾਨੂੰਨ ਇੱਥੇ ਬਣਨਾ ਚਾਹੀਦਾ, ਜੋ ਜ਼ਮੀਨ ਜਾਇਦਾਦ ਵੀ ਬਹੁਤ ਸਾਰੇ ਪ੍ਰਵਾਸੀ ਜਿਹੜੇ ਖਰੀਦਣ ਲੱਗ ਪਏ, ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਹਿਮਾਚਲ ਦੀ ਤਰਜ਼ ਦੇ ਉੱਤੇ ਜੇ ਹਿਮਾਚਲ ਦੇ ਵਿੱਚ ਉਹਨਾਂ ਦੀ ਗੌਰਮੈਂਟ ਇਹ ਮਤਾ ਪਾ ਸਕਦੀ ਹੈ ਕਿ ਇੱਥੇ ਗੈਰ ਹਿਮਾਚਲੀ ਕੋਈ ਜਿਹੜਾ ਜਗ੍ਹਾ ਨਹੀਂ ਲੈ ਸਕਦਾ, ਤੇ ਪੰਜਾਬ ਗੌਰਮੈਂਟ ਨੂੰ ਜਿਹੜਾ ਆ ਇਹ ਮਤਾ ਪਾਉਣਾ ਚਾਹੀਦਾ। ਤੇ ਅਸੀਂ ਉਹਦੇ ਵਿੱਚ ਪਿੰਡਾਂ ਦੀਆਂ ਪੰਚਾਇਤਾਂ ਨੂੰ ਤੇ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਪੰਚਾਇਤਾਂ ਦੇ ਮਤੇ ਪਾ ਕੇ ਆਪਣੇ ਆਪਣੇ ਸੈਕਟਰੀਆਂ ਨੂੰ, ਬੀਡੀਓ ਦਫ਼ਤਰ ਨੂੰ ਪਹੁੰਚਦੇ ਕਰੋ, ਤਾਂ ਕਿ ਪੰਜਾਬ ਸਰਕਾਰ ਦੇ ਵੀ ਹੱਥ ਮਜ਼ਬੂਤ ਕਰੀਏ ਕਿ ਉਹ ਮਤਾ ਪਾਉਣ ਦੇ ਵਿੱਚ ਕਾਮਯਾਬ ਹੋਵੇ, ਉਹਦੇ ਉੱਤੇ ਵੀ ਪ੍ਰੈਸ਼ਰ ਨਾ ਹੋਵੇ ਸੈਂਟਰ ਦਾ। ਜੇ ਅਸੀਂ ਇਹ ਤੋਂ ਪ੍ਰੈਸ਼ਰ ਪਾਵਾਂਗੇ ਤਾਂ ਸੈਂਟਰ ਉਹਦੇ ਉੱਤੇ ਪ੍ਰੈਸ਼ਰ ਨਾ ਪਾਵੇ। ਉਹ ਕਹਿ ਸਕਦੀ ਸਰਕਾਰ ਗਵਰਨਮੈਂਟ, ਚਾਹੇ ਉਹ ਆਪ ਆ, ਚਾਹੇ ਅਕਾਲੀ ਦਲ ਹੈ, ਕਾਂਗਰਸ ਆ, ਵੀ ਜਿੰਨੇ ਵੀ ਨੁਮਾਇੰਦੇ ਸਰਕਾਰ ਦੇ ਵਿੱਚ ਇੱਕ ਸੌ ਸਤਾਰਾਂ ਸਤਾਰਾਂ ਬੈਠੇ ਆ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਇਹ ਜਿਹੜਾ ਆ ਮਤਾ ਪਾਉਣ ਦੇ ਵਿੱਚ ਸਾਰੇ ਵੋਟ ਜਿਹੜੀ ਆ ਪੰਜਾਬ ਸਰਕਾਰ ਦੇ ਹੱਕ ਵਿੱਚ ਪਾਉਣ। ਵਾਹਿਗੁਰੂ ਜੀ ਕਾ ਖਾਲਸਾ।
ਕੀ ਕਹਿਣਾ ਚਾਹੋਗੇ, ਸਿੱਖ ਜਥੇਬੰਦੀ ਵੱਲੋਂ ਜਿਹੜਾ ਮਾਰਚ ਕੀਤਾ ਜਾ ਰਿਹਾ ਵਾ ਪ੍ਰਵਾਸੀ ਭਈਏ?
ਜਿਵੇਂ ਕਿ ਭਾਜੀ ਉਹਨਾਂ ਨੇ ਦੱਸਿਆ ਕਿ ਇਸ ਵਕਤ ਪੰਜਾਬ, ਖੈਰ ਸ਼ੁਰੂ ਤੋਂ ਹੀ ਤਰਾਸਦੀ ਰਹੀ ਪੰਜਾਬ ਦੀ, ਕਿ ਇੱਥੇ ਜਿੰਨੇ ਵੀ ਲੀਡਰ ਆਏ ਨੇ ਉਹਨਾਂ ਨੇ ਕਦੇ ਪੰਜਾਬ ਦਾ ਨਹੀਂ ਸੋਚਿਆ। ਹਮੇਸ਼ਾ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਪੰਜਾਬੀਅਤ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਰੜਾ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਸੀ ਕਿ ਸਾਡਾ ਡੀਐਨਏ ਜਿਹੜਾ ਹੈ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਬੜੀ ਡੂੰਘੀ ਸਾਜ਼ਿਸ਼ ਹੈ। ਸਾਨੂੰ ਇਸ ਤੋਂ ਬਾਹਰ ਨਿਕਲ ਕੇ, ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ, ਇਹ ਕੋਈ ਪੋਲੀਟੀਕਲ ਏਜੰਡਾ ਨਹੀਂ ਹੈ, ਪਾਰਟੀਆਂ ਤੋਂ ਉੱਪਰ ਉੱਠ ਕੇ ਆਪਾਂ ਪੰਜਾਬੀਅਤ, ਪੰਜਾਬੀਆਂ ਨੂੰ ਮੂਹਰੇ ਰੱਖ ਕੇ ਤੇ ਆਪਾਂ ਇਹ ਸੋਚੀਏ ਕਿ ਅਸੀਂ ਕਰ ਕੀ ਰਹੇ ਹਾਂ, ਕੀ ਸਾਡੇ ਤੇ ਉੱਤੇ ਪ੍ਰਵਾਸੀ ਹਾਵੀ ਹੋ ਰਹੇ ਨੇ, ਇਹਨਾਂ ਦੀ ਦਿਨ ਬ ਦਿਨ ਗਿਣਤੀ ਵੱਧ ਰਹੀ ਹੈ ਸਿਰਫ ਇੱਕ ਵੋਟ ਬੈਂਕ ਵਾਸਤੇ। ਪੰਚਾਇਤਾਂ ਪੰਚਾਇਤਾਂ ਵੀ ਜਾਣ ਬੁੱਝ ਕੇ, ਮੈਂ ਪਿਛਲੀਆਂ ਪੰਚਾਇਤਾਂ ਨੂੰ ਵੀ ਦੇਖਿਆ ਹੈ, ਹੁਣ ਦੀਆਂ ਵੀ ਦੇਖ ਰਿਹਾ, ਬਹੁਤ ਸਾਰੇ ਸਰਪੰਚਾਂ ਨੇ, ਬਹੁਤ ਸਾਰੇ ਐਮਸੀਆਂ ਨੇ ਵੋਟਾਂ ਸਿਰਫ ਇਸ ਕਰਕੇ ਇਹਨਾਂ ਦੀਆਂ ਬਣਾ ਦਿੱਤੀਆਂ ਕਿ ਸਾਡੀ ਜਿਹੜੀ ਵੋਟ ਬੈਂਕ ਆ ਉਹ ਵੱਧ ਜਾਏ, ਪਰ ਇਹ ਨਹੀਂ ਸੋਚਿਆ ਕਿ ਕੱਲ੍ਹ ਨੂੰ ਇਹਦਾ ਰਿਜ਼ਲਟ ਕੀ ਹੋਵੇਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਖਾਸ ਕਰਕੇ ਪੰਜਾਬ ਸਰਕਾਰ ਨੂੰ, ਸਾਡੇ ਐਮਐਲਏ ਸਾਹਿਬ, ਕਿ ਇਹਨਾਂ ਦਾ ਜਿਹੜਾ ਹੈਗਾ ਇਹਨਾਂ ਦਾ ਵੈਰੀਫਿਕੇਸ਼ਨ ਕੀਤੀ ਜਾਵੇ, ਦੇਖਿਆ ਜਾਵੇ ਕਿ ਜਿਹੜਾ ਇਹਨਾਂ ਚੋਂ ਕ੍ਰਿਮੀਨਲ ਹੈ। ਅਸੀਂ ਅਸੀਂ ਇਹ ਨਹੀਂ ਕਹਿੰਦੇ ਕਿ ਜਿਹੜੇ ਬੰਦੇ ਬਾਹਰੋਂ ਆ ਰਹੇ ਕੰਮ ਕਰਨ ਵਾਸਤੇ ਉਹਨਾਂ ਨੂੰ ਆਉਣ ਨਾ ਦਿੱਤਾ ਜਾਵੇ। ਇੱਥੇ ਜਿਹੜੇ ਕੰਮ ਕਰਨ ਆਉਂਦੇ ਨੇ, ਸਹੀ ਤਰੀਕੇ ਨਾਲ ਰਹਿੰਦੇ ਨੇ, ਸਾਨੂੰ ਉਹਨਾਂ ਤੇ ਕੋਈ ਇਤਰਾਜ਼ ਨਹੀਂ, ਪਰ ਜਿਹੜੇ ਕ੍ਰਿਮੀਨਲ ਮਾਈਂਡਡ ਨੇ, ਜਿਹੜੇ ਪੰਜਾਬ ਦਾ ਘਾਣ ਕਰ ਰਹੇ ਨੇ, ਪੰਜਾਬੀਅਤ ਦਾ ਘਾਣ ਕਰ ਰਹੇ ਨੇ, ਉਹਨਾਂ ਨੂੰ ਨਹੀਂ ਬਖਸ਼ਿਆ ਜਾਵੇ। ਸੋ ਅਲਟੀਮੇਟਮ ਦਿੱਤਾ ਗਿਆ ਹੈ ਤੇ ਦੋ ਦਿਨ ਬਾਅਦ ਅਸੀਂ ਜੇ ਇਸ ਦਾ ਕੋਈ ਹੱਲ ਨਾ ਨਿਕਲਿਆ, ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹਦਾ ਕੋਈ ਹੱਲ ਨਾ ਕੱਢਿਆ, ਤੇ ਅਸੀਂ ਡਿਪਟੀ ਸਾਹਿਬ ਨੂੰ ਤੇ ਤਹਿਸੀਲਦਾਰ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਜਿਹੜਾ ਦੇ ਦਿੱਤਾ ਆ। ਤੇ ਜੇ ਦੋ ਦਿਨ ਦੇ ਵਿੱਚ ਵਿੱਚ ਇਹ ਇਹਨਾਂ ਦਾ ਕੋਈ ਹੱਲ ਨਾ ਸੋਚਿਆ ਗਿਆ ਤੇ ਫਿਰ ਅਸੀਂ ਜਿਹੜਾ ਹੈਗਾ ਇਸ ਮੁਹਿੰਮ ਨੂੰ ਥੋੜਾ ਵੱਡੇ ਲੈਵਲ ਤੇ ਕਰਾਂਗੇ। ਧੰਨਵਾਦ।
Thank you. ਕੀ ਕਹਿਣਾ ਚਾਹੋਗੇ ਜੋ ਅਕਸਰ ਹੀ ਮਾਮਲੇ ਜਿਹੜੇ ਅਤਿਆਚਾਰ ਦੇ ਹੋ ਰਹੇ ਆ ਪੰਜਾਬੀਆਂ ਤੇ, ਔਰ ਕੀ ਕਹਿਣਾ ਚਾਹੋਗੇ, ਜਾਂ ਧੀ ਹੋਵੇ ਜਾਂ ਪੁੱਤ ਹੋਵੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਮੋਬਾਈਲ ਪਿੱਛੇ ਰੱਖੀ।
ਅੱਜ ਸਾਡੀ ਟਾਂਡੇ ਦੇ ਵਿੱਚ ਇਕੱਤਰਤਾ ਜਿਹੜੀ ਹੈ ਸਮੂਹ ਕਿਸਾਨ ਮਜ਼ਦੂਰ ਤੇ ਸਮਾਜਿਕ ਜਥੇਬੰਦੀਆਂ ਦੀ, ਉਹ ਜਿਹੜਾ ਇਸ ਵੇਲੇ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਪ੍ਰਵਾਸੀ ਵੱਲੋਂ ਇੱਕ ਬਹੁਤ ਦਰਿੰਦਗੀ ਵਾਲਾ ਜਿਹੜਾ ਉਹ ਕਾਰਜ ਕੀਤਾ ਗਿਆ, ਉਹਦੇ ਨਾਲ ਪੰਜਾਬ ਦੇ ਵਿੱਚ ਸਮੂਹ ਭਾਈਚਾਰੇ ਤੇ ਪੰਜਾਬੀਆਂ ਦੇ ਹਿਰਦੇ ਵਲੂੰਧਰੇ ਗਏ ਹੈ ਔਰ ਇੱਕ ਰੋਹ ਹੈ ਉਹਨਾਂ ਪ੍ਰਵਾਸੀਆਂ ਦੇ ਖਿਲਾਫ।
ਮਾਈਕ ਫੜਿਓ, ਮਾਈਕ ਫੜਿਓ, ਮਾਈਕ ਇੱਥੇ ਰੱਖਿਓ ਬਸ, ਹਲਾਇਓ ਨਾ। ਥੱਲੇ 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 ਕਰੋ।
ਅਸੀਂ ਅੱਜ ਇਹ ਜਿਹੜਾ ਰੋਸ ਮਾਰਚ ਇਸ ਕਰਕੇ ਕੱਢਿਆ ਹੈ ਕਿ ਇਹਨਾਂ ਦਾ ਸਾਡੇ ਪੰਜਾਬੀਆਂ ਨਾਲੋਂ ਵਿਹਾਰ ਵੱਖਰਾ ਹੈ, ਸਮਝ ਵੱਖਰੀ ਹੈ, ਰਹਿਣੀ ਸਹਿਣੀ ਵੱਖਰੀ ਹੈ। ਲਗਾਤਾਰ ਇਹ ਕ੍ਰਿਮੀਨਲ ਐਕਟੀਵਿਟੀਜ਼ ਕਰ ਰਹੇ ਹੈ। ਅਸੀਂ ਪੰਜਾਬ ਸਰਕਾਰ ਨੂੰ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਹਿਮਾਚਲ ਦੀ ਤਰਜ਼ ਦੇ ਉੱਤੇ ਕਾਨੂੰਨ ਬਣਾ ਕੇ ਪਾਬੰਦੀ ਲਾਈ ਜਾਵੇ ਤਾਂ ਕਿ ਇਹ ਪੰਜਾਬ ਦੀ ਧਰਤੀ ਸ਼ਾਮਲਾਟ ਨਹੀਂ ਹੈ, ਜਿਹੜਾ ਆਇਆ ਕਿ ਇਸ ਧਰਤੀ ਤੇ ਆਪਣਾ ਦਾਅਵਾ ਪੇਸ਼ ਕਰੇ। ਪੰਜਾਬ ਦੀ ਧਰਤੀ ਪੰਜਾਬੀਆਂ ਦੀ ਹੈ ਤੇ ਪੰਜਾਬ ਦੇ ਵਿੱਚ ਜੇਕਰ ਇਸ ਤਰ੍ਹਾਂ ਦੇ ਅਪਰਾਧ ਨੂੰ ਨੱਥ ਪਾਉਣੀ ਹੈ ਤੇ ਸਰਕਾਰ ਨੂੰ ਇਹ ਉਪਰਾਲਾ ਕਰਨਾ ਪਵੇਗਾ ਤੇ ਉਸ ਬੱਚੇ ਵਾਸਤੇ ਇਨਸਾਫ ਦੀ ਮੰਗ ਕਰਦੇ ਹਾਂ। ਜੇ ਸਰਕਾਰ ਇਨਸਾਫ ਨਹੀਂ ਦਿੰਦੀ ਤੇ ਜੇ ਕਿਸੇ ਵੀਰ ਨੇ ਇਹਨਾਂ ਦੇ ਖਿਲਾਫ ਖਾਲਸਾਈ ਰਵਾਇਤਾਂ ਮੁਤਾਬਕ ਕੋਈ ਐਕਸ਼ਨ ਲੈ ਲਿਆ ਤੇ ਫਿਰ ਇਹਨਾਂ ਨੇ ਸਾਨੂੰ ਵੱਖ-ਵੱਖ ਨਾਂ ਦੇਣੇ ਆ, ਵੱਖ-ਵੱਖ ਸਾਡੇ ਜਿਹੜੇ ਆ ਇਹਨਾਂ ਨੇ ਸਾਨੂੰ ਵੱਖ-ਵੱਖ ਧਿਰਾਂ ਨਾਲ ਜੋੜਨਾ। ਸੋ ਅਸੀਂ ਇਹ ਆਸ ਕਰਦੇ ਹਾਂ ਕਿ ਸਰਕਾਰ ਨੂੰ ਇਹ ਸਮਝ ਆਊ, ਸਰਕਾਰ ਦੀਆਂ ਅੱਖਾਂ ਖੋਲ੍ਹਣਗੇ ਖੋਲ੍ਹਣਗੇ ਇਸ ਤਰ੍ਹਾਂ ਦੇ ਰੋਸ ਪ੍ਰਦਰਸ਼ਨ। ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਹੈ ਕਿ ਤੁਸੀਂ ਆਪ ਦੇ ਪਿੰਡਾਂ ਦੇ ਵਿੱਚ ਇਹਨਾਂ ਪ੍ਰਵਾਸੀਆਂ ਦੇ ਖਿਲਾਫ ਇਹਨਾਂ ਨੂੰ ਆਇਡੈਂਟੀਫਾਈ ਕਰਕੇ ਇਹਨਾਂ ਦੇ ਖਿਲਾਫ ਮਤੇ ਪਾਓ ਤਾਂ ਕਿ ਇਹਨਾਂ ਨੂੰ ਜਿਹੜਾ ਆਇਆ ਉਹ ਪਹਿਲਾਂ ਇਹ ਮੋਟਰਾਂ ਤੇ ਰਹਿੰਦੇ ਹੁੰਦੇ ਸੀ, ਹੁਣ ਇਹ ਤੁਹਾਡੇ ਘਰਾਂ 'ਚ ਆ ਕੇ ਵੜ ਗਏ ਤੇ ਘਰਾਂ ਤੋਂ ਬਾਅਦ ਇਹਨਾਂ ਨੇ ਤੁਹਾਡੀਆਂ ਇੱਜ਼ਤਾਂ, ਤੁਹਾਡੇ ਬੱਚਿਆਂ ਨੂੰ ਹੱਥ ਪਾਉਣਾ ਸ਼ੁਰੂ ਕਰਤਾ। ਸੋ ਅੱਜ ਦੇ ਰੋਸ ਮਾਰਚ ਦੇ ਵਿੱਚ ਸਰਕਾਰ ਨੂੰ ਇਹ ਚੇਤਾਵਨੀ ਵੀ ਹੈ ਤੇ ਇਹ ਮੰਗ ਵੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ, ਹਿਮਾਚਲ ਦੀ ਤਰਜ਼ ਦੇ ਉੱਤੇ ਕਾਨੂੰਨ ਬਣਾਇਆ ਜਾਵੇ ਤਾਂ ਕਿ ਧਰਤੀ ਜਿਹੜੀ ਹੈ ਇੱਥੇ ਦੇ ਵਾਰਸ ਜਿਹੜੇ ਹੈ ਇਹ ਖੁੱਲ੍ਹ ਕੇ ਆਸਾਨੀ ਨਾਲ ਤੇ ਆਜ਼ਾਦੀ ਨਾਲ ਜੀ ਸਕਣ।